ਲਓ ਬਾਈ, ਆਪਾਂ ਸੁਨਾਮ ਪਹੁੰਚ ਗਏ ਸੀ ਤੇ ਆਹ ਲੈ ਲਈ ਆਪਾਂ ਜਾਲੀ, ਪੇਂਟ ਪੂੰਟ ਕਰਾਤਾ, ਕਰਤੀ ਓਕੇ।
ਉੱਥੇ ਚੱਕ ਲੈਣੇ ਆ ਹੁਣ।
ਲੈਤੇ ਆ ਤੇ ਆਹ ਲੈਂਦੇ ਆਪਾਂ ਕਵਰ। ਹਾਂ, ਹੋਰ ਜੀ ਕਿਵੇਂ ਆ? ਘੈਂਟ ਆ, ਸਿਰਾ ਕਰ ਲਵਾਤਾ। ਠੀਕ ਆ ਜੰਮਾ ਮਸਾਂ ਆਇਆ, ਉਹਦਾ ਮੋਟਰਸਾਈਕਲ ਉਹ ਸੀ ਤਾਂ ਆ ਗਏ।
ਬਾਟ ਬਾਬੀ ਹੈ ਨਾ, ਬਾਲਾ ਜ਼ੋਰ ਲੱਗਿਆ।
ਇੱਕ ਆਪਾਂ ਲੈ ਲਿਆ ਅਲਟਰਨੇਟਰ ਵਾਲਾ ਪੱਤਰਾ ਤੇ ਇਹਦੇ ਬਾਈ ਦਾ ਚੈਨਲ ਦਾ ਨਾਂ ਵੀ ਲਿਖਿਆ ਹੋਣਾ।
ਲਿਖਿਆ ਜਾਏਗਾ ਅੱਜ।
ਲਓ ਬਾਈ, ਬਾਈ ਵਰਗਿਆਂ ਨੇ ਪ੍ਰੀਤ ਦੇ ਜਾਲੀ ਫਿੱਟ ਕਰੀ ਐ।
ਕਰਤੀ ਬਾਬੇ ਨੇ ਫਿੱਟ ਜਾਲੀ ਪੂਰੀ।
ਬਾਈ ਟੀਨ ਤੇ ਜਾਲੀ ਆਪਣੀ ਹੋ ਗਈ ਰੈਡੀ, ਹੁਣ ਚੱਲਦੇ ਆ ਪਿੰਡ ਨੂੰ। ਦਾ ਐਡਰੈਸ ਕੋਈ ਵੀ ਪਤਾ ਕਰਨਾ ਹੋਵੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਕਿਉਂ ਖੁਸ਼ ਐ?
ਜਮਾ ਫਿੱਟ ਹੈ ਕੋਚ।
ਉਹ ਬਾਈ ਆਪਾਂ ਭਿੱਖੀ ਪਹੁੰਚ ਗਏ ਸੀ। ਹੁਣ ਬਾਈ ਦੇ ਚੈਨਲ ਦਾ ਲੋਗੋ ਲਵਾਉਣਾ ਜਾਲੀ ਤੇ, ਪਹਿਲਾਂ ਟਰੈਕਟਰ ਤੇ ਕਿਤੇ ਵੀ ਲੱਗਿਆ ਨਹੀਂ ਸੀ। ਤੇ ਬਾਈ ਦਾ ਚੈਨਲ ਕਰ ਲਿਓ ਸਬਸਕ੍ਰਾਈਬ ਜਿੰਨੇ ਵੀ ਆਪਣੇ ਨਾਲ ਜੁੜੇ ਹੋਇਆ ਬਾਈ। ਲਓ ਬਾਈ, ਕੱਲ ਆਪਾਂ ਨੂੰ ਹੋ ਗਿਆ ਹਨੇਰਾ, ਆ ਪਈ ਆ ਟੀਨ ਤੇ ਜਾਲੀ। ਹੁਣ ਚੱਲਦੇ ਆ ਵਰਕਸ਼ਾਪ ਤੇ, ਲੋਟ ਕਰਾ ਕੇ ਲਿਆਉਣੇ ਆ। ਅੰਕਲ ਗੱਡੀ ਲੈ ਕੇ ਜਾ ਰਹੇ ਨੇ, ਐ ਧੱਕਾ ਕਰੀ ਜਾਂਦੇ।
ਉਹ ਧੱਕਾ ਕਰੀ ਜਾਂਦਾ ਹੈ।
ਲਓ ਬਾਈ, ਆਪਾਂ ਵਰਕਸ਼ਾਪ ਤੇ ਪਹੁੰਚ ਗਏ ਤੇ ਇਧਰ ਬਾਈ ਜੀ ਰਬੜ ਖੋਲੀ ਜਾਂਦੇ ਨੇ।
ਹਾਂ ਹਾਂ ਹਾਂ, ਜਮਾ ਸੈੱਟ ਹੈ, ਬਾਕੀ ਲਾ ਕੇ ਦਿਖਾਉਣੇ ਆ।
ਆਊ ਸੈੱਟ ਕੰਮ। ਹਾਂ ਤੇ ਲਓ ਬਾਈ, ਆਪਣੀ ਮਸ਼ੀਨ ਆ ਗਈ। ਅੰਕਲ ਵਰਗੇ ਆ ਗਏ ਕਹਿੰਦੇ ਚੋਬਰ ਤੇ ਮਸ਼ੀਨ ਲੈ ਕੇ।
ਜਗਸੀਰ
ਇਹ ਗੱਲ ਹੀ ਨਹੀਂ ਕਰਦੇ, ਸਿੱਧੀ ਲੰਘੇ।
ਮੁੜ ਕੇ ਆਉਣਗੇ।
ਉਹਦਾ ਬਈ ਬੋਲੀ ਵੀ ਨਹੀਂ ਯਾਰ।
ਗੱਲ ਹੀ ਨਹੀਂ ਕਰੀ। ਹਾਂ ਲਓ ਜੀ, ਮੰਨ ਰੱਖ ਆਇਓ ਢਿੱਲੋਂ, ਦਿਖਾਈਏ ਤੁਹਾਨੂੰ ਮਸ਼ੀਨ।
ਉਹ ਬਈ ਆ ਗਏ ਮਸ਼ੀਨ ਲੈ ਕੇ।
ਹਾਂ ਲਓ, ਕਿਉਂ ਕਿਧਰੀ ਕਿਵੇਂ ਲਾਈ ਦੀ ਆ?
ਪੂਰੀ ਵਧੀਆ ਜੀ। ਬੋਲ ਕੀ ਤੇਰੀ ਫਿਰ। ਪੂਰੀ ਵਧੀਆ ਬਾਈ। ਚਲੋ ਕਿਵੇਂ ਢਿੱਲੋਂ ਫਿਰ?
ਕਿਉਂ ਢਿੱਲੋਂ ਕਿਵੇਂ ਆ?
ਤਾਂ ਯਾਰ ਵਧੀਆ।
ਲਓ ਬਾਈ, ਜਾਲੀ ਤੇ ਆਪਾਂ ਕਰਤੀ ਗੁੱਦ ਫਿੱਟ। ਚੱਲ ਢਿੱਲੋਂ ਚੱਕ ਜਾਲੀ, ਕਰੀਏ ਫਿੱਟ ਉਹਨਾਂ ਤੇ। ਚਲੋ ਚੱਕਦਾ ਜਾਲੀ।
ਪਹਿਲਾਂ ਜਾਲੀ
ਚੱਲ ਢਿੱਲੋਂ, ਪਵਾ ਹੱਥ।
ਚੱਕੋ ਯਾਰ।
ਸੱਲ ਤਾਂ ਮਾਰੀ ਪਿਆ, ਬਸ ਨਟ ਪਾਉਣੇ ਆ।
ਥੱਲੇ ਨਟ ਰਹਿ ਗਏ ਯਾਰ।
ਵਾਹ ਜੀ ਵਾਹ।
ਇਹ ਜੀ ਕਾਹਦੇ ਨਾਲ ਮਾਰੇਗਾ ਇੱਥੇ ਥੱਲਾ?
ਡਰਿੱਲ ਨਾਲ ਵੱਜ ਜਾਣਗੇ ਉਰੀ। ਤੁਸੀਂ ਆ ਥੱਲੜਲੇ ਸੱਲ ਪਾਓ। ਕਿਧਰ ਹੀ ਲਵਾ ਦੇ ਹੱਥ। ਤੂੰ ਲਵੇ ਆ ਕੇ ਐਂ ਖੜ ਜਾਣਾ ਇਹ ਵਾਰਾ। ਹਾਂ, ਨਟ ਕਿੱਥੇ ਪੈਣਗੇ?
ਰੋਡ ਨਟ ਕਿੱਥੇ ਆ?
ਇਹ ਮੂਰਲੀ ਜਾਲੀ ਵਾਲੇ ਨਟ ਹੈ। ਯੱਬਲਾ।
ਬਾਈ, ਹਨਾ?
ਜਮੀ ਨਹੀਂ।
ਬੰਦਾ ਤਾਂ ਵਧੀਆ ਹੈ।
ਹਾਂ।
ਵਾਲੀ ਗੱਲ, ਲੱਖ ਰੁਪਏ ਦਾ ਬੰਦਾ ਹੈ।
ਲੱਛਣ ਮਾੜੇ ਆ।
ਲੱਛਣ ਮਾੜੇ ਆ।
ਕਹਿੰਦੇ ਨੇ ਹਰੇਕ।
ਨਹੀਂ, ਕੰਮ ਤਾਂ ਢਿੱਲੋਂ ਬਾਈ ਬਹੁਤ ਕਰਾਉਂਦਾ ਹੈ।
ਲੈ ਬਾਈ,
ਇਹਦਾ ਮੋਤਬਰ।
ਆ 15 ਦਾ ਆ ਗਿਆ। ਪਰੇ ਹੋ।
ਤਾਹਾਂ ਦੀ ਪਾ ਨਟ।
ਨਹੀਂ ਕੁਝ ਬਿਜਲੇ ਪਾਸੇ ਲੋਟ।
ਅੰਦਰ ਕਸਾਂਗੇ। ਓਏ ਐ ਆ, ਜੇ ਤਾਹਾਂ ਤੋਂ ਥੱਲੇ ਕਸਿਆ ਹੋਵੇ ਨਟ।
ਫਿਰ ਬਾਸਲਾ ਥੱਲੇ ਤਾਹਾਂ ਵਾਲੇ ਪਾਸੇ ਪਾ, ਇਹਦਾ ਫਾਇਦਾ।
ਓਏ।
ਦੱਸ ਕੁਝ।
ਤਾਹਾਂ ਤੋਂ ਥੱਲੇ ਪਾਇਆ ਹੋਵੇ, ਜੇ ਢਿੰਬਰੀ ਖੁੱਲ ਕੇ ਡਿੱਗ ਵੀ ਜਾਵੇ, ਨਟ ਤਾਂ ਖੜਾ ਰਹੂ ਵਿੱਚ।
ਚੱਕੋ ਜੀ ਉਸਤਾਦ ਜੀ ਫਿਰ।
ਹਾਂ, ਤੂੰ ਮੰਨਿਆ ਕਰ ਆਪਣੀ।
ਕਿਹੜਾ ਮੋੜਦੇ ਆ? ਤੂੰ ਹਟ ਗਿਆ।
ਬਣਾ ਲਿਆ ਵਾਧੂ ਵੱਡਾ, ਇੰਨਾ ਨਹੀਂ ਕੰਮ ਕਰਦੇ।
ਬਣਾ ਲਿਆ ਕਰ, ਮੰਨ ਜਾ।
ਢਿੱਲੋਂ ਬਾਈ।
ਪਊਗੀ ਯਾਰ।
ਹਾਂ।
ਬਾਸਲ ਥੱਲੇ ਪਊ। ਥੱਲੇ ਨਹੀਂ ਪੈਂਦੀ, ਸਾਡੇ ਤਾਂ ਬੱਤੀ ਬਥੇਰੀ ਮੋਟੀ ਆ।
ਤਾਹਾਂ ਬਾਸਲ ਬੜਾ।
5G 05 0 ਤੇ ਲਾ ਦੇ। 0 ਪੁਆਇੰਟ। ਹਾਏ ਹਾਏ।
ਦੇਖੀ ਢਿੱਲੋਂ।
ਢਿੱਲੋਂ ਸਾਰੀਆਂ।
ਨਹੀਂ ਓਏ, ਲੁੱਕ ਤਾਂ ਪੂਰੀ ਘੈਂਟ ਬਣੂ ਟਰੈਕਟਰ ਦੀ।
ਪੂਰੀ ਜਮਾ ਰੀਕ ਨਾਲ ਧੜਨ ਧੜਨ।
ਇਹਦਾ ਟੀਮ ਅਲਟਰਨੇਟਰ ਵਾਲਾ ਵੀ ਘੈਂਟ ਲੱਗਦਾ।
ਹੈ ਕੋਚ?
ਹਾਂ।
ਗੋਦੀ ਜੀ ਮਸਾਂ ਚ ਪਈ ਐ।
ਹਾਂ।
ਲੱਗ ਜਾਂਦਾ।
ਪੂਰਾ ਜ਼ੋਰ ਲੱਗਿਆ।
ਰੁਪਿਆ 100 ਲੱਗ ਗਿਆ ਚਬੇ ਕੇ ਬਿਨਾ।
ਅੱਛਾ ਜੀ।
ਜਮਾ ਖਰਚੇ ਦੀ ਪਰਵਾਹ ਹੀ ਨਹੀਂ ਕਰੀ, 100 ਕਾਹਤੇ ਲਾਤਾ ਹੈ ਓਏ?
20 ਰੁਪਿਆਂ ਦਾ ਭੁਜੀਆ ਕਿ ਤਰੀਕ ਆ ਗਿਆ ਪਾਇਆ।
ਕਿਹੜਾ 80 ਦਾ ਓਏ? 80 ਦਾ ਕੀ ਆ ਗਿਆ?
ਕੁਛ ਨਹੀਂ ਆਇਆ ਵਾ ਫਿਰ।
ਲਓ ਬਾਈ, ਟੀਨ ਆਪਣਾ ਪੂਰਾ ਕਰਤਾ ਡੀਜ਼ਲ ਵਾਲਾ ਤੇ ਜਾਲੀ ਹੋ ਗਈ ਫਿੱਟ, ਹੁਣ ਕਰਦੇ ਆ ਟੀਨ ਫਿੱਟ। ਲਓ ਬਾਈ, ਟੀਨ ਆਪਾਂ ਕਰਦੇ ਆ ਫਿੱਟ।
ਕਰਤੇ ਭਾਈ।
ਸੱਲ ਸੁੱਲ ਮਾਰੀ ਜਾਂਦਾ ਬਾਈ ਵਰਗੇ, ਜਾਲੀ 'ਚ ਰੱਖਦੇ ਆ।
ਕੰਮ ਸਹੀ ਹੋ ਗਿਆ ਰਾਤ।
ਉਧਰੋਂ ਕਰਤਾ ਫਿੱਟ ਹੈ।
ਕੰਮ ਸਾਫ਼ ਹੋ ਗਿਆ।
ਜਮਾ ਓਕੇ ਆ। ਨਹੀਂ, ਘੈਂਟ ਵੀ ਲੱਗਦਾ ਯਾਰ, ਲੁੱਕ ਜੀ ਬਣ ਗਈ।
ਦੱਸਿਓ ਕਹਾਂ ਬਾਈ।
ਹਾਂ, ਬਾਕੀ ਕਮੈਂਟਾਂ 'ਚ ਦੱਸਣਗੇ ਵੀ ਕਿਵੇਂ ਲੱਗਦਾ।
ਇਹ ਕਿਹੜਾ? ਇੱਕ ਤਾਂ ਲਿਆ ਢਿੰਬਰੀ 13 ਨੰਬਰ ਦੀ ਤੇ ਦੋ ਵਾਰ।
ਵੱਜ ਗਏ ਸੱਲ। ਉਹ ਹੁਣ ਤਾਂ ਕਸਣ ਵਾਲੀ ਰਹਿ ਗਈ। ਨਹੀਂ ਯਾਰ, ਸਾਈਡ ਤੋਂ ਪੂਰੀ ਲੁੱਕ ਬਣ ਗਈ। ਜੇ ਕਿਤੇ ਉਹ ਭੱਠੀ ਵਾਲਾ ਲੱਗਦਾ ਹੁੰਦਾ ਇਹਦੇ, ਤਾਰ ਵਾਲਾ ਜਮਾ ਸਿਰਾ ਬਣ ਜਾਣਾ।
ਫਿਰ ਐਂ ਨਾ ਉਹ ਟਰਬੋ ਵਾਲੇ ਪਾਈਪ ਜੇ ਵਾਲੇ ਮੋਟੇ ਹੋ ਗਏ।
ਹਾਂ, ਉਹ ਵਾਲਾ ਉਹ ਹੋ ਗਿਆ।
ਲਓ ਬਾਈ, ਟੀਨ ਵੀ ਕਰਤਾ ਆਪਾਂ ਫਿੱਟ ਤੇ ਜਾਲੀ ਨਾਲ ਕਸਤੀ, ਪੱਤੀਆਂ ਪੁੱਤੀਆਂ ਲਾਤੀਆਂ, ਸਾਰਾ ਕੰਮ ਮੁੱਕਿਆ। ਕਿਉਂ, ਹੋ ਗਿਆ ਸਿਰਾ ਹੁਣ ਤਾਂ?
ਠੀਕ ਆ, ਹੁਣ ਤਾਂ ਬਹੁਤ ਸਿਰਾ ਅੱਗੇ।
ਜੰਮ ਪੂਰਾ ਘੈਂਟ ਲੱਗਣ ਲੱਗ ਗਿਆ।
ਕਿਧਰੇ ਵੀ ਖੁਸ਼ ਆ।
ਸਿਰਾ ਗੱਲਬਾਤ ਹੋ ਗਈ। ਅੱਜ ਮੁੰਡੇ ਨੂੰ ਸਟਾਰਟ ਕਰਕੇ ਮਾੜੀ ਜੀ ਸੀਟੀ ਦਿਖਾ ਵਲੌਗ 'ਚ, ਸੀਟੀ ਨਹੀਂ ਦਿਖਾਈ ਸਪੈਸ਼ਲ।
ਚੰਗਾ, ਕਦੇ ਸੁਣਾਈ ਨਹੀਂ ਨਾ।
ਹਾਂ, ਕਦੇ ਸਪੈਸ਼ਲ ਨਹੀਂ ਸੁਣਾਈ, ਅੱਜ ਸਪੈਸ਼ਲ ਹੋ ਜੇ।
ਡੱਬੇ 'ਚ ਹੋ ਜਾਏ, ਡੱਬੇ 'ਚ ਯਾਰ, ਡੱਬੇ 'ਚ।